ਬਾਪੂ ਨੇ ਆਪਦੇ ਪੁੱਤ ਨੂੰ ਠੀਕ ਕਰਨ ਦੀ ਖਾਤਰ ਕ੍ਰਿਸਚਨ ਭਾਈਚਾਰਾ ਵੀ ਜੁਆਇਨ ਕਰ ਲਿਆ, ਚਰਚ ਜਾਣ ਲੱਗ ਗਿਆ ਸੀ। ਅੰਮ੍ਰਿਤਧਾਰੀ ਸਿੰਘ ਸੀ। ਉਹਨਾਂ ਨੇ ਸ਼ਰਤ ਰੱਖੀ ਵੀ ਸਾਡਾ ਬਣ ਜਾ ਜਾਂ ਉਹਨਾਂ ਦਾ। ਬਾਪੂ ਨੇ ਗੁਰਸਿੱਖੀ ਵੀ ਛੱਡਤੀ ਵੀ ਚਲੋ ਮੇਰਾ ਪੁੱਤ ਠੀਕ ਹੋ ਜਾਏ ਕਿਸੇ ਤਰੀਕੇ। 10 ਸਾਲ ਉਹਨਾਂ ਦੇ ਗਿਰਜੇ ਦੇ ਵਿੱਚ ਸੇਵਾ ਕੀਤੀ ਫ੍ਰੀ, ਕੋਈ ਤਨਖਾਹ ਨਹੀਂ ਲਈ, ਵੀ ਮੇਰਾ ਪੁੱਤ ਠੀਕ ਹੋ ਜਾਵੇ।
ਕੈਸ਼ ਦਾ ਕੰਮ ਕਰਦਾ।
ਕੈਸ਼ ਦਾ ਕੰਮ ਕਰਦੇ, ਉਹਨਾਂ ਦਾ ਕੈਸ਼ੀਅਰ ਬਣਿਆ ਹੋਇਆ ਸੀ। ਪਹਿਲਾਂ ਬਿਜਲੀ ਬੋਰਡ ਚੋਂ ਰਿਟਾਇਰ ਹੋਇਆ ਸੀ ਬਾਪੂ। 1 ਰੁਪਈਏ ਦਾ ਕੋਈ ਰਵਾਦਾਰ ਨਹੀਂ ਬਣਿਆ ਉਹਨਾਂ ਦਾ, ਕੋਈ ਦਾਗੀ ਨਹੀਂ ਹੋਇਆ। 10 ਸਾਲ ਸੇਵਾ ਕੀਤੀ, ਕੋਈ ਤਨਖਾਹ ਨਹੀਂ ਲਈ, ਪਰ ਪੁੱਤ ਘਰੇ ਬੰਨਿਆ ਹੋਇਆ ਸੀ। ਫਿਰ ਉਹ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ, ਬਾਈ ਕਾਬਲ ਸਿੰਘ ਨੇ, ਬਾਈ ਜੀ ਉਹਨਾਂ ਦੇ ਪਿੰਡੋਂ ਬਾਪੂ ਦੇ, ਉਹਨਾਂ ਨੇ ਸਾਡੇ ਨਾਲ ਸੰਪਰਕ ਕਰਾਇਆ, ਇਹਨਾਂ ਨੂੰ ਇੱਥੇ ਲੈ ਕੇ ਆਂਦਾ। ਇਹਨਾਂ ਦੇ ਬੇਟੇ ਦੀ ਤਰਨਪ੍ਰੀਤ ਨਾ, ਤਰਨਪ੍ਰੀਤ ਆ ਨਾ ਨਾਮ ਮੁੰਡੇ ਦਾ?
ਤਰਨਜੀਤ ਸਿੰਘ।
ਤਰਨਜੀਤ ਸਿੰਘ।
ਮੇਰੀ ਲੜਕੀ ਵੀ ਅਮਰੀਕਾ ਗਈ।
ਇਹਨਾਂ ਦੀ ਬੇਟੀ USA ਚ ਆ। ਤਰਨਜੀਤ ਦੀ ਫਿਰ ਦਵਾਈ ਇੱਥੋਂ ਸ਼ੁਰੂ ਹੋਈ ਤੇ ਹੁਣ 2 ਸਾਲ ਹੋ ਗਏ ਜੀ, ਕਿ 2 ਸਾਲ ਹੋ ਗਏ ਸਾਡੇ ਕੋਲ?
ਆਹ ਤੀਜਾ ਸਾਲ ਚੱਲਦਾ।
ਤੀਜਾ ਸਾਲ ਚੱਲਦਾ।
ਲਗਾਤਾਰ।
ਮੁੜ ਕੇ ਕਦੇ ਸੰਗਲ ਨਾਲ ਬੰਨਿਆ?
ਨਾ ਜੀ ਨਾ, ਸਵਾਲ ਉਹ ਕੰਮ ਕਰਦਾ, ਨਹਾਉਂਦਾ ਧੋਂਦਾ, ਬੁਰਸ਼ ਕਰਦਾ ਸਾਡੇ ਨਾਲ ਰਹਿੰਦਾ। ਕਾਬਲ ਭਾਜੀ ਦਾ ਰਾਤ ਫੋਨ ਆਇਆ ਸੀ ਅਮਰੀਕਾ ਤੋਂ।
ਅੱਛਾ ਜੀ।
ਤੁਹਾਡਾ ਪੁੱਛਦੇ ਸੀ, ਮੈਂ ਕਿਹਾ ਬਿਲਕੁਲ ਠੀਕ ਠਾਕ ਹੈ, ਮੈਂ ਕਿਹਾ ਸ਼ੈੱਡ ਵੀ ਬਣ ਗਿਆ।
ਵੱਡਾ ਬਣ ਗਿਆ ਸ਼ੈੱਡ, ਹਨਾ?
ਹਾਂਜੀ, ਹਾਂਜੀ।
ਇਹ ਉਹ ਬਾਈ ਨੇ ਜਦੋਂ ਤਰਪਾਲਾਂ ਚ ਲਾਉਂਦੇ ਸੀ ਟੈਂਟ ਥੱਲੇ ਕੈਂਪ, ਅੱਜ ਸ਼ੈੱਡ ਬਣ ਗਏ ਨੇ। ਤੇ ਇਹ ਉਹ ਬਾਈ ਨੇ ਜਿਹੜੇ ਆਪਣੇ ਪੁੱਤ ਨੂੰ ਬੰਨ੍ਹ ਕੇ ਸੇਵਾ ਕਰਨ ਜਾਂਦੇ ਸੀ ਵੀ ਸਾਡੇ ਘਰੇ ਸੁੱਖ ਸ਼ਾਂਤੀ ਆਊ, ਪ੍ਰਭੂ ਕਰੂਗੇ ਕਿਰਪਾ। ਪਰ ਮੈਂ ਉਹਨਾਂ ਬੇਨਤੀ ਕਰਦਾ ਵੀਰਾਂ ਨੂੰ, ਇਦਾਂ ਦੀਆਂ ਕੋਈ ਸ਼ਰਤਾਂ ਰੱਖ ਜਾ ਸਕਦੀਆਂ? ਅਸੀਂ ਇੱਥੇ ਆਏ ਕਿਸੇ ਵੀਰ ਨੂੰ ਕਹੀਏ ਵੀ, ਕਿਸੇ ਕ੍ਰਿਸਚਨ ਵੀਰ ਨੂੰ ਵੀ ਬਾਈ ਤੈਨੂੰ ਪਹਿਲਾਂ ਅੰਮ੍ਰਿਤ ਛਕਣਾ ਪਊਗਾ, ਫਿਰ ਤੈਨੂੰ ਦਵਾਈ ਦੇਵਾਂਗੇ, ਫਿਰ ਤੂੰ ਠੀਕ ਹੋਏਗਾ। ਜਾਂ ਅਸੀਂ ਕਿਸੇ ਹਿੰਦੂ ਵੀਰ ਨੂੰ ਇੱਥੇ ਕਹੀਏ ਆਏ ਨੂੰ ਵੀ ਬਾਈ ਪਹਿਲਾਂ ਤੈਨੂੰ ਗੁਰਦੁਆਰਾ ਸਾਹਿਬ ਜਾ ਕੇ ਪੱਗ ਬੰਨ੍ਹ ਕੇ ਜਨੇਊ ਪਾਉਣਾ ਲਾਹੁਣਾ ਪਊਗਾ। ਜਾਂ ਅਸੀਂ ਕਿਸੇ ਨੂੰ ਇਹ ਕਹੀਏ ਮੁਸਲਮ ਵੀਰ ਨੂੰ ਵੀ ਤੂੰ ਵੀਰੇ ਪਹਿਲਾਂ ਸਿੰਘ ਬਣਾ ਲੈ ਬਣ, ਫਿਰ ਤੈਨੂੰ ਦਵਾਈ ਦੇ, ਫਿਰ ਤੂੰ ਠੀਕ ਹੋਏਗਾ। ਕਿਆ ਬਾਤ ਹੈ ਯਾਰ, ਓਏ ਇਨਸਾਨ ਬਣੀਏ ਯਾਰ ਭਾਈ, ਕਾਹਦੀ ਗੱਲ ਕਰਦੇ ਹੋ? ਏਦਾਂ ਧਰਮ ਵੱਡੇ ਨਹੀਂ ਹੁੰਦੇ, ਏਦਾਂ ਧਾਰਮਿਕ ਲੋਕ ਵੀ ਵੱਡੇ ਨਹੀਂ ਹੁੰਦੇ। ਇਸ ਤਰ੍ਹਾਂ ਕਿਸੇ ਦੇ ਜਜ਼ਬਾਤਾਂ ਨਾਲ ਖੇਡ ਕੇ ਤੁਸੀਂ ਆਪਣੀ ਕਮਿਊਨਿਟੀ ਨੂੰ ਕੋਈ ਫਾਇਦਾ ਨਹੀਂ ਦੇ ਸਕਦੇ। ਅੱਜ ਉਹੀ ਬਾਪੂ ਦਾ ਪੁੱਤ 3 ਸਾਲ ਹੋ ਗਏ ਕੰਮ ਵੀ ਕਰਦਾ, ਵਧੀਆ ਜ਼ਿੰਦਗੀ ਜਿਉਂਦਾ। ਲੌਜਿਕ ਤੇ ਤਾਂ ਗੱਲ ਕਰੋ, ਦਵਾਈ ਦਿਓ ਪ੍ਰੋਪਰ। ਦਵਾਈ ਦੇ ਵਿੱਚ ਨੋ ਡਾਊਟ ਕਿਰਪਾ ਉਹਦੀ ਹੋਈ ਆ, ਅੱਲਾ ਦੀ, ਰਾਮ ਦੀ, ਪ੍ਰਭੂ ਯੀਸ਼ੂ ਦੀ, ਭਗਵਾਨ ਦੀ, ਵਾਹਿਗੁਰੂ ਜੀ।